ਹਾਂਜੀ, ਇਹ ਵਾਲੇ ਸੂਟ ਰਹਿਣਗੇ, ਪਿਓਰ ਔਰਗੈਂਜ਼ਾ ਦੀ ਸ਼ਰਟ ਰਹੇਗੀ, ਬਾਟਮ ਨਾਲ ਸਿਲਕ ਦੀ ਰਹੇਗੀ, ਦੁਪੱਟਾ ਪਲੇਨ ਰਹੇਗਾ। ਇਹਨਾਂ ਦੇ ਨੈਕ ਦੇ ਉੱਪਰ ਵਰਕ ਆਏਗਾ, ਬਾਟਮ ਦੇ ਉੱਪਰ ਵਰਕ ਆਏਗਾ, ਬਾਜ਼ੂ ਵਰਕ ਆਏਗਾ, ਪ੍ਰੋਪਰ ਹੈਂਡ ਵਰਕ ਹੈ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਆ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਇਹਦੇ ਵਿੱਚ ਆਏਗਾ। ਬਿਲਕੁਲ ਸੌਫਟ ਵਾਲੀ ਔਰਗੈਂਜ਼ਾ ਰਹੇਗੀ ਅਤੇ ਸਾਰਿਆਂ ਦੇ ਪ੍ਰਾਈਸ ਮੈਂਸ਼ਨ ਕੀਤੇ ਹੋਏ ਨੇ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲਾ ਜਾਰਜਟ ਬਿੱਗ ਬਣੇ ਦੇ ਵਿੱਚ ਸੂਟ ਰਹੇਗਾ, ਨਾਲ ਕੰਟਰਾਸਟ ਦੁਪੱਟਾ, ਮਸਲੀਨ ਕਾਟਨ ਦਾ ਸੂਟ ਰਹੇਗਾ। ਇਹ ਵਾਲੇ ਵੀ ਮਸਲੀਨ ਕਾਟਨ ਦੇ ਸੂਟ ਨੇ ਜੀ। ਇਹਨਾਂ ਦੇ ਉੱਪਰ ਥਰੈਡ ਵਰਕ ਹੈ, ਪ੍ਰੋਪਰ ਲੈਸਾਂ ਲੱਗੀਆਂ ਹੋਈਆਂ ਨੇ, ਆਲ ਓਵਰ ਸੂਟ ਰਹੇਗਾ। ਇਹ ਵਾਲੇ ਪਿਓਰ ਕਾਟਨ ਦੇ ਸੂਟ ਰਹਿਣਗੇ, ਨਾਲ ਬਾਟਮ ਦੇ ਉੱਪਰ ਵੀ ਵਰਕ ਰਹੇਗਾ ਅਤੇ ਨਾਲ ਨੈਕ ਵਰਕ ਰਹੇਗਾ, ਨਾਲ ਫੈਂਸੀ ਦੁਪੱਟਾ ਰਹੇਗਾ। ਗਰਲਿਸ਼ ਲੁੱਕ ਦੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਅੱਗੇ ਗਰਮੀਆਂ ਦੇ ਸੀਜ਼ਨ ਵਾਸਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਇਹ ਵਾਲਾ ਮਸਲੀਨ ਕਾਟਨ ਦਾ ਫੈਬਰਿਕ ਹੈ। ਇਹ ਵਾਲਾ ਡੋਲਾ ਸਿਲਕ ਦੇ ਵਿੱਚ ਸ਼ਰਟ ਰਹੇਗੀ, ਬਾਟਮ ਰਹੇਗੀ ਪਿਓਰ ਕਰੇਪ ਦੀ। ਅਤੇ ਪ੍ਰਾਈਸ ਇਹਨਾਂ ਦਾ ਮੈਂਸ਼ਨ ਹੈ, ਸ਼ਿਪਿੰਗ ਫ੍ਰੀ ਰਹਿਣ ਵਾਲੀ ਇਹਨਾਂ ਦੀ। ਵਿਦਆਊਟ ਦੁਪੱਟਾ ਰਹੇਗਾ ਜੀ। ਐਕਸਟਰਾ ਕੱਪੜਾ ਵੀ ਲੈ ਸਕਦੇ ਹੋ ਤੁਸੀਂ, ਕਈਆਂ ਦੇ ਤਿੰਨ ਮੀਟਰ ਬਾਟਮ ਬਣਦੀ ਹੈ ਤਾਂ ਉਹ ਵੀ ਲੈ ਸਕਦੇ ਹੋ। ਇਹ ਵਾਲੇ ਸੂਟ ਰਹਿਣਗੇ ਜੀ ਮਸਲੀਨ ਕਾਟਨ ਦੇ। ਇਹ ਵਾਲਾ ਪਿਓਰ ਕਰੇਪ ਦਾ ਸੂਟ ਰਹੇਗਾ, ਨਾਲ ਕੰਟਰਾਸਟ ਬਾਟਮ, ਕੰਟਰਾਸਟ ਦੁਪੱਟਾ ਰਹੇਗਾ, ਪ੍ਰੋਪਰ ਹੈਂਡ ਵਰਕ ਹੈ। ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਇਹ ਵਾਲਾ ਸੂਟ ਰਹੇਗਾ ਜੀ ਮਸਲੀਨ ਦੇ ਕਾਟਨ ਦੇ, ਬਹੁਤ ਹੀ ਜ਼ਿਆਦਾ ਸੋਹਣੇ, ਘੱਟ ਰੇਟ ਦੇ ਵੀ ਆਪਾਂ ਸੂਟ ਐਡ ਕੀਤੇ ਹੋਏ ਆ। ਅਤੇ ਇਹ ਵਾਲੇ ਸ਼ਰਾਰੇ ਸੂਟ ਆਉਂਦੇ ਆ, ਅਨਸਟਿਚ ਆਉਂਦੇ ਆ। ਵਿਆਹਾਂ ਦੇ ਸੀਜ਼ਨਾਂ ਦੇ ਵਿੱਚ ਘੱਟ ਰੇਟ ਦੇ ਵਿੱਚ ਤੁਸੀਂ ਵਧੀਆ ਇਹਨਾਂ ਨੂੰ ਪਾਰਟੀ ਵੇਅਰ ਬਣਾ ਸਕਦੇ ਹੋ। ਇਹ ਸ਼ਿਮਰ ਦੇ ਸੂਟ ਆਉਣਗੇ। Thank you so much, video ਦੇਖਣ ਲਈ ਧੰਨਵਾਦ।